ਆ ਜਿਹੜੇ ਪਿੰਡਾਂ 'ਚ ਨਾਈਕੀ, ਐਡੀਡਸ, ਪੂਮਾ ਪਾ ਪਾ ਕੇ ਹਵਾ ਮਾਰਦੇ ਫਿਰਦੇ ਆ ਨਾ, ਸਾਰੇ ਬ੍ਰੈਂਡਾਂ ਦੇ ਆਰਟੀਕਲ ਇੱਥੋਂ ਸੌ ਸੌ ਦੇ ਮਿਲਦੇ ਆ। ਅੱਜ ਤੁਹਾਨੂੰ ਲੈ ਕੇ ਆਏ ਹਾਂ ਅਸੀਂ ਸਸਤੀ ਮਾਰਕੀਟ ਵਿੱਚ। ਹਾਂਜੀ, ਸਸਤੀ ਨਾਮ ਭਾਵੇਂ ਇਹਦਾ ਸ਼ਾਸਤਰੀ ਮਾਰਕੀਟ ਬਾਈ ਸੈਕਟਰ ਆ, ਚੰਡੀਗੜ੍ਹ ਆ, ਪਰ ਹੈਗੀ ਇਹ ਸਸਤੀ ਮਾਰਕੀਟ ਆ। ਨਿਗਾਹ ਮਾਰ ਲਓ, ਕੁੜੀਆਂ ਵਾਸਤੇ ਵੀ ਇੱਥੇ ਬਹੁਤ ਕੁਛ ਆ, ਮੁੰਡਿਆਂ ਵਾਸਤੇ ਵੀ ਬਹੁਤ ਕੁਛ ਆ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ। ਨਿਗਾਹ ਮਾਰ ਕੇ ਰੱਖ ਲਓ, ਕਿਉਂਕਿ ਜਿਹੜੀ ਜਿਹੜੀ ਚੀਜ਼ ਆਪਾਂ ਲੈਣੀ ਹੁੰਦੀ ਹੈ ਨਾ, ਮੌਕੇ 'ਤੇ ਯਾਦ ਨਹੀਂ ਆਉਂਦੀ। ਅਤੇ ਇੱਥੇ ਕਹਿੰਦੇ ਹਾਂ ਅਸੀਂ ਵੀ ਸਸਤੀ, ਇਹ ਸਭ ਤੋਂ ਸਸਤੀ ਮਾਰਕੀਟ ਆ ਸਾਰੇ ਪੰਜਾਬ 'ਚੋਂ। ਬਾਈ ਸੈਕਟਰ ਚੰਡੀਗੜ੍ਹ ਦੇ ਵਿੱਚ ਆ ਇਹ। ਅਤੇ ਇੱਥੇ ਦੇਖੋ ਵੀ ਆਹ ਆਲ੍ਹਣਿਆਂ ਤੋਂ ਲੈ ਕੇ ਯਾਰ ਪੈਂਟਾਂ, ਸ਼ਰਟਾਂ, ਬੂਟ, ਜੁਰਾਬਾਂ, ਆਹ ਹਰ ਇੱਕ ਚੀਜ਼, ਜੁੱਤੀਆਂ ਦੇਖੋ, ਦੇਖੋ ਆਰਟੀਕਲ ਦੇਖੋ ਇਹਨਾਂ ਦੇ ਤੁਸੀਂ, ਅਤੇ ਆਰਟੀਕਲ ਦੇਖ ਕੇ ਨਾ ਰੂਹ ਖੁਸ਼ ਹੋ ਜਾਂਦੀ ਹੈ। ਆਹ ਨਾਲੇ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਆ ਨਾਲੇ ਝੋਲੇ ਹੈਂ। ਅਤੇ ਆਹ ਸੂਟ ਦੇਖੋ, ਵਰਕ ਦੇਖੋ ਇਹਨਾਂ ਦੇ ਸੂਟ ਦੇ ਉੱਤੇ ਹੋਇਆ ਵਾ ਜਿਹੜਾ। ਸਾਰੀਆਂ ਕੁੜੀਆਂ ਨੂੰ ਤਾਂ ਬਾਹਲਾ ਵਧੀਆ। ਆਧਾਰ ਕਾਰਡ 'ਤੇ ਬੱਸਾਂ ਫ੍ਰੀ ਆ। ਐਵੇਂ ਤੁਸੀਂ ਬਾਜ਼ਾਰਾਂ 'ਚ ਹੈ ਨਾ ਉੱਤੇ ਛੱਲ ਪਟਾਈ ਜਾਂਦੇ ਆ, ਇੰਨੇ ਮਹਿੰਗੇ ਮਹਿੰਗੇ ਚੀਜ਼ਾਂ ਖਰੀਦਦੇ ਆ। ਇੱਥੋਂ ਖਰੀਦੋ ਸਾਰੀਆਂ ਚੀਜ਼ਾਂ ਦੋ ਦੋ ਸੌ ਦੀਆਂ, ਸੌ ਸੌ ਦੀਆਂ ਸਾਰੀਆਂ ਇੱਥੇ। ਨਾਈਕੀ ਦੇ ਬੂਟ ਇੱਥੇ ਜਿਹੜੇ ਬ੍ਰੈਂਡਾਂ ਦੇ ਆ, ਜਿਹੜੇ ਆਰਟੀਕਲ ਹੈ ਨਾ ਦਸ ਦਸ ਵੀਹ ਵੀਹ ਹਜ਼ਾਰ ਦੇ ਹੁੰਦੇ ਆ ਸ਼ੋਰੂਮਾਂ ਦੇ ਵਿੱਚ, ਇੱਥੇ ਤੁਹਾਨੂੰ ਸਾਰੇ ਤਿੰਨ ਤਿੰਨ ਸੌ ਦੇ ਮਿਲ ਜਾਂਦੇ ਆ ਉਹ। ਅਤੇ ਲੋਕ ਨਾ ਪਿੰਡਾਂ 'ਚ ਪਾ ਕੇ ਐਂ ਹਵਾ ਮਾਰਦੇ ਫਿਰਦੇ ਹੁੰਦੇ ਆ ਵੀ ਜਿਵੇਂ ਬਾਹਰਲੇ ਦੇਸ਼ 'ਚੋਂ ਮੰਗਵਾਏ ਹੁੰਦੇ ਆ। ਕਹਿਣਗੇ ਸਾਨੂੰ ਤਾਂ ਸਾਡੀ ਮਾਸੀ ਦੇ ਮੁੰਡੇ ਨੇ ਭੇਜੇ ਆ। ਕੋਈ ਮਾਸੀ ਦੇ ਮੁੰਡੇ ਨੇ ਨਹੀਂ ਭੇਜੇ ਹੁੰਦੇ। ਉਹਨਾਂ ਦਾ ਇੱਕ ਅੱਧਾ ਰਿਸ਼ਤੇਦਾਰ ਚੰਡੀਗੜ੍ਹ ਜਾਂ ਤਾਂ ਰਹਿੰਦਾ ਹੁੰਦਾ ਜਾਂ ਉਹ ਆਪ ਗੇੜਾ ਮਾਰ ਲੈਂਦੇ ਆ ਬਸ। ਅਤੇ ਇਹ ਦੇਖੋ, ਬਹੁਤ ਹੀ ਵਧੀਆ ਮਾਰਕੀਟ ਆ, ਤੁਹਾਡੇ ਬਚ ਬਜਟ ਨੂੰ ਟੱਚ ਕਰਦੀ ਆ। ਅਤੇ ਵੀਡੀਓ ਨੂੰ ਫੋਲੋ ਕਰ ਲਓ, ਇਹ ਜਾਣਕਾਰੀ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸੂਟਾਂ ਦੇ ਕੁੜੀਆਂ ਵਾਸਤੇ ਦੇਖੋ ਕਿੰਨਾ ਕੁਛ ਆ ਇੱਥੇ, ਨਿਗਾਹ ਮਾਰੀ ਚੱਲੋ ਬਸ। ਆਹ ਜਿਹੜੇ ਹੁੰਦੇ ਆ ਟੈਡੀ ਸ਼ੈਡੀ, ਕੈਰੀ ਬੈਗ ਹੁੰਦੇ ਆ ਜਿਹੜੇ, ਅਤੇ ਤੁਸੀਂ ਦੇਖੋ ਵੀ ਇਹ ਕਿੰਨੀਆਂ ਵਰਾਇਟੀਆਂ ਦੇਖੋ। ਆਹ ਜਿਹੜੀਆਂ ਮੈਡਮਾਂ ਬਣ ਕੇ ਬਹਿ ਜਾਂਦੀਆਂ ਨਾ ਬੱਸ ਦੇ ਵਿੱਚ, ਆਹ ਇੱਥੋਂ ਲੈ ਕੇ ਜਾਂਦੀਆਂ ਉਹ। ਤਿੰਨ ਤਿੰਨ ਚਾਰ ਚਾਰ ਸੌ, ਪੰਜ ਪੰਜ ਸੌ, ਛੇ ਛੇ ਸੌ, ਸੱਤ ਸੱਤ ਸੌ, ਅੱਠ ਅੱਠ ਸੌ ਐਂ ਬਸ ਮਿਲ ਜਾਂਦੇ ਆ। ਅਤੇ ਲੱਗਦਾ ਐਂ ਹੁੰਦਾ ਵੀ ਜਿਵੇਂ ਗੁੱਚੀ ਦਾ ਹੀ ਹੁੰਦਾ।
ਤੇ ਵੀਡੀਓ ਨਾ ਤੁਹਾਡੇ ਬਹੁਤ ਕੰਮ ਦੀ ਆ, ਸ਼ੇਅਰ ਕਰ ਲਓ ਇਹਨੂੰ, ਫੋਲੋ ਕਰ ਲਓ ਸਾਨੂੰ। ਅਸੀਂ ਹਮੇਸ਼ਾ ਤੁਹਾਡੇ ਹੱਕ ਦੀ, ਤੁਹਾਡੇ ਬਜਟ ਦੀ ਗੱਲ ਕਰਦੇ ਹਾਂ। ਅਸੀਂ ਹੁਣ ਨਾ ਇਹਨਾਂ ਦਿਨਾਂ ਦੇ ਵਿੱਚ ਘੁੰਮਣ ਆਏ ਹੋਏ ਹਾਂ ਅਤੇ ਅਸੀਂ ਵੀਡੀਓ ਪਾਵਾਂਗੇ ਤੁਹਾਡੇ ਵਾਸਤੇ, ਲੋਕੇਸ਼ਨਾਂ ਘੁਮਾਵਾਂਗੇ ਤੁਹਾਨੂੰ, ਚੰਡੀਗੜ੍ਹ ਵਿੱਚ ਕੀ ਕੀ ਕੁਛ ਆ, ਹੈ ਨਾ, ਉਹ ਸਾਰੀਆਂ ਵੀਡੀਓਸ ਡੇਲੀ ਇੱਕ ਡੇਲੀ ਇੱਕ ਪਾਇਆ ਕਰਾਂਗੇ ਅਤੇ ਨਾਲੇ ਸਾਰਾ ਵਰਲਡ ਟੂਰ ਕਰਾਵਾਂਗੇ। ਆਹ ਪਏ ਬੂਟ, ਜਿਨ੍ਹਾਂ ਨੂੰ ਨਹੀਂ ਯਕੀਨ ਆਉਂਦਾ, ਹੈ ਨਾ ਜਮਾਂ ਓਰੀਜਨਲ। ਹੁਣ ਯਾਰ ਜੇ ਆਪਾਂ ਸ਼ੋਰੂਮ 'ਚੋਂ ਨਹੀਂ ਲੈਂਦੇ ਅਤੇ ਇੱਥੋਂ ਲੈ ਲੈਂਦੇ ਹਾਂ ਤਾਂ ਕੀ ਜਾਂਦਾ ਗਾ? ਸਟਾਫ ਉਹੀ ਆ, ਹੈ ਨਾ, ਅਤੇ ਜਿਹੜੀ ਚੀਜ਼ ਆ ਬਿਲਕੁਲ ਵੇਟ ਵੀ ਤੁਸੀਂ ਹੱਥ 'ਚ ਜਦੋਂ ਚੱਕ ਕੇ ਦੇਖਦੇ ਨਾ, ਐਂ ਲੱਗਦਾ ਹੁੰਦਾ ਵੀ ਨਾਈਕੀ ਦਾ ਓਰੀਜਨਲ ਹੀ ਆ। ਵੈਸੇ ਮੈਨੂੰ ਤਾਂ ਓਰੀਜਨਲ ਹੀ ਲੱਗਦੇ ਆ ਇਹ, ਹੈ ਨਾ, ਵੀ ਕਈ ਵਾਰੀ ਸਾਨੂੰ ਨਹੀਂ ਪਤਾ ਵੀ ਇਹ ਸੋਰਸ ਕੀ ਹੈ ਇਹਨਾਂ ਦੇ, ਵੀ ਕਿੱਥੋਂ ਲੈ ਕੇ ਆਉਂਦੇ ਆ, ਪਰ ਵੀ ਜਿਹੇ ਜਿਹਾ ਆਪਾਂ ਸ਼ੋਰੂਮ 'ਚ ਜਾ ਕੇ ਦੇਖਦੇ ਹੁੰਦੇ ਹਾਂ ਆਰਟੀਕਲ, ਉਹੋ ਜਿਹੇ ਹੀ ਹੁੰਦੇ ਆ ਇਹ। ਅਤੇ ਜੁਐਲਰੀ ਦੇਖੋ ਕੁੜੀਆਂ ਦੇ ਪਾਉਣ ਵਾਲੀ, ਨਵੀਂ ਨਵੇਂ ਡਿਜ਼ਾਇਨ। ਆਹ ਦੇਖੋ, ਆਹ ਡਿਜ਼ਾਇਨ ਮਗਰ ਸਾਢੇ ਚਾਰ ਸੌ ਲਿਖਿਆ ਵਾ, ਡਿਜ਼ਾਇਨ ਦੇਖੋ ਤੁਸੀਂ। ਅਤੇ ਜਦੋਂ ਰਾਤ ਨੂੰ ਪਾ ਕੇ ਆਪਾਂ ਕਿਸੇ ਪਾਰਟੀ 'ਚ ਜਾ ਵੜਦੇ ਹਾਂ ਨਾ, ਤਾਂ ਲਿਸ਼ਕੋਰੇ ਹੀ ਵ- ਵੱਜੀ ਜਾਂਦੇ ਹੁੰਦੇ ਆ, ਹੈਂ। ਪੇਜ ਫੋਲੋ ਕਰ ਲਓ, ਮੈਂ ਤਾਂ ਕਿਹਾ ਸੀ ਨਾ ਤੁਹਾਡੇ ਕੰਮ ਦੀ ਆ। ਆਹ ਦੇਖੋ ਬੂਟ ਬਾਟ ਜੇ ਪਏ ਆ ਨਾ ਜਮਾਂ ਯਾਰ ਲਿਸ਼ਕਦੇ ਪੁਸ਼ਕਦੇ, ਜਵਾਕਾਂ ਵਾਸਤੇ ਬਹੁਤ ਕੁਛ ਆ। ਆਹ ਦੇਖੋ, ਆਹ ਵਾਲਾ ਆਰਟੀਕਲ ਦੇਖੋ ਸਾਢੇ ਚਾਰ ਲੱਖ ਦਾ, ਅਤੇ ਇਹ ਦੇਖੋ ਇੱਥੇ ਕਿੰਨੇ ਦਾ, ਸਾਰਾ ਤਿੰਨ ਸੌ ਦਾ ਹੈਂ। ਅਤੇ ਜਿਹੜੇ ਹੁਣ ਪਿੰਡਾਂ 'ਚ ਤੁਹਾਡੇ ਸਾਹਮਣੇ ਹਵਾ ਮਾਰਦੇ ਫਿਰਦੇ ਹੁੰਦਾ ਨਾ ਵੀ ਮੇਰੀ ਮਾਸੀ ਦਾ ਮੁੰਡਾ ਮੈਨੂੰ ਬਾਹਰੋਂ ਆਹ ਚੀਜ਼ ਭੇਜਦਾ, ਉਹਨੂੰ ਆਹ ਦਿਖਾ ਦਿਓ ਚੰਗਾ ਅੱਜ, ਹੈਂ। ਧੂੰਆਂ ਵੀ ਨਿਕਲਣਾ ਚਾਹੀਦਾ, ਧੂੰਆਂ ਕਢਾਇਆ ਕਰੋ ਯਾਰ ਮਾੜਾ ਮਾੜਾ। ਅਤੇ ਇੱਕ ਨਾ ਦੇਖੋ ਆਹ ਹੈਂਡ ਵਰਕ ਵਾਲੇ ਜਿਹੜੇ ਆ ਸਟੱਫ ਆ ਜਿਹੜਾ ਲੇਡੀਜ਼ ਸੂਟਾਂ ਦੇ, ਹੈ ਨਾ, ਚੁੰਨੀਆਂ ਚਾਨੀਆਂ ਜਿਹੜੀਆਂ ਹੁੰਦੀਆਂ ਗੀਆਂ, ਦੇਖ ਲਓ, ਮਾਰ ਲਓ ਨਿਗਾਹ। ਅਤੇ ਜਿਨ੍ਹਾਂ ਨੂੰ ਇਹਨਾਂ ਦੇ ਜਿਨ੍ਹਾਂ ਨੇ ਰੇਟ ਪੁੱਛਣੇ ਆ, ਉਹ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਅਸੀਂ ਤੁਹਾਨੂੰ ਦੱਸ ਦਿਆਂਗੇ। ਅਤੇ ਇਹ ਕਮੈਂਟ ਦੇਖੋ, ਆਹ ਵਾਲੇ ਦੇਖੋ, ਹੈਂਡ ਵਰਕ ਹੈ ਸਾਰਾ, ਹੈ ਨਾ। ਅਤੇ ਸੂਟ ਦੇ ਉੱਤੋਂ ਜਦੋਂ ਆਹ ਚੁੰਨੀ ਲਈ ਹੁੰਦੀ ਹੈ ਨਾ, ਅਤੇ ਇੱਕ ਕਾਟਨ ਦੀ ਹੁੰਦੀ ਹੈ ਇਹ, ਧੁੱਪ ਨਹੀਂ ਲੱਗਦੀ ਬਾਈ, ਇਹਦੇ ਫਾਇਦੇ ਬਹੁਤ ਆ, ਹੈਂ, ਦੇਖੀ ਚੱਲੋ ਬਸ। ਅਤੇ ਇਹਨਾਂ ਦਾ ਤੁਹਾਨੂੰ ਅਸੀਂ ਐਡਰੈਸ ਵਾਲੀ ਜਿਹੜੀ ਹੈਗੀ ਆ, ਇੱਥੇ ਦੁਕਾਨ ਨੰਬਰ ਲਿਖੇ ਹੁੰਦੇ ਇਹਨਾਂ ਦੇ ਨਾਲ ਨਾਲ। ਇਹ ਸਾਰੀਆਂ ਦੁਕਾਨਾਂ ਐਂ ਨਹੀਂ ਵੀ ਉੱਥੇ ਇੱਕ ਦੀ ਦੁਕਾਨ ਆ ਇਹ, ਉੱਥੇ ਦੋ ਢਾਈ ਸੌ ਦੁਕਾਨਾਂ। ਆਹ ਦੇਖੋ carry bag, hand bag, businessman ਵਾਲੇ ਬੈਗ, ਜਿਹੜੇ ਅਗਲਾ ਕਾਰ 'ਚੋਂ ਬੈਗ ਜਿਹਾ ਲੈ ਕੇ ਨਿਕਲਦਾ ਹੁੰਦਾ, ਇੱਥੇ ਤਾਂ ਤਿੰਨ ਚਾਰ ਹਜ਼ਾਰ ਦਾ ਹੁੰਦਾ ਇੱਧਰ ਤਾਂ ਆਪਣੇ ਪਿੰਡਾਂ ਨਹੀਂ। ਪਰ ਇੱਥੋਂ ਦੇਖੋ, ਇੱਥੋਂ ਦੇਖੋ, ਇੱਥੋਂ ਤਾਂ ਜਮਾਂ ਯਾਰ ਨਾ ਮਾਤਰ ਹੀ ਮਿਲ ਜਾਂਦੇ ਆ। ਆਹ ਚੀਜ਼ਾਂ ਦੇਖੋ, ਆਹ ਸਿਰਹਾਣੇ ਜਿਹੜੇ ਹੁੰਦੀਆਂ, ਬੈੱਡ ਸ਼ੀਟਾਂ, ਪਰਦੇ, ਹੈ ਨਾ, ਤੌਲੀਏ, ਇਹ ਹਰ ਇੱਕ ਚੀਜ਼ ਮਿਲਦੀ ਹੈ ਇੱਥੋਂ ਯਾਰ। ਇੱਥੇ ਨਿਗਾਹ ਮਾਰ ਕੇ ਦੇਖੋ। ਆਹ ਦੇਖੋ ਜਿਹੜੇ ਆਪਾਂ ਆਹ ਬਾਰੀਆਂ 'ਚ ਪਾਏ ਹੁੰਦੇ ਆ ਪਰਦੇ। ਆਹ ਦੇਖੋ ਤੌਲੀਆ, ਸਾਰਾ ਡੇਢ ਸੌ ਦਾ ਤੌਲੀਆ ਇਹ। ਕੋਈ ਕਹਿ ਦੂਗਾ ਯਾਰ ਹੱਥ ਲਾ ਕੇ ਨਾ, ਇਹ ਪਿੰਡਾਂ ਨਾ ਜਿਵੇਂ ਪੂੰਝਣਾ ਨਹੀਂ ਪੈਂਦਾ ਇਹਦੇ ਨਾਲ, ਜਦੋਂ ਆਪਾਂ ਉੱਤੇ ਧਰ ਦਿੰਦੇ ਹਾਂ ਮੂੰਹ ਦੇ ਤੇ ਪਾਣੀ ਆਪੇ ਹੀ ਸੋਖ ਲੈਂਦੇ ਆ। ਉਹ ਵਾਲੇ ਤੌਲੀਏ ਇਹ, ਜਿਹੜੇ ਆਪਣੇ ਤਾਂ ਇੱਧਰ ਪੰਦਰਾਂ ਸੌ ਦੋ ਹਜ਼ਾਰ ਦਾ ਕਹਿੰਦੇ ਹੁੰਦੇ ਆ। ਅਤੇ ਆਹ ਦੇਖੋ ਪੈਂਟਾਂ ਸ਼ਰਟਾਂ ਜਿਹੜੀਆਂ ਕਾਲਜ ਬੱਚੇ ਜਾਂਦੇ ਆ ਹੈ ਨਾ, ਅਤੇ ਉਹਨਾਂ ਵਾਸਤੇ ਬਹੁਤ ਕੁਛ ਆ ਇੱਥੇ। ਅਤੇ ਤੁਸੀਂ ਆਹ ਵੀਰਾ ਨਾ ਇੱਥੇ ਹੱਥ ਵੀ ਮਾਰੂਗਾ, ਦੇਖੀ ਜਾਈਂ ਵੀਡੀਓ ਦੇ ਵਿੱਚ, ਅਤੇ ਇਹ ਕਹੂਗਾ ਵੀ ਮੇਰੀ ਵੀਡੀਓ ਮੈਨੂੰ ਕਹਿੰਦਾ ਯਾਰ ਮੇਰਾ ਵੀ ਮੂੰਹ ਦਿਖਾ ਦੇ ਮਾੜਾ ਮੋਟਾ। ਇਹਦਾ ਮੂੰਹ ਦੇਖ ਲਓ ਬਾਈ ਹੈਂ। ਅਤੇ ਆਹ ਦੇਖੋ ਆਹ ਪੈਂਟਾਂ ਸ਼ਰਟਾਂ, ਇਹ ਅੱਠ ਅੱਠ ਸੌ ਦੀਆਂ ਇਹ। ਅਤੇ ਦੇਖੋ ਅੱਠ ਸੌ ਦਾ ਨਾ ਕੱਪੜਾ ਨਹੀਂ ਆਉਂਦਾ ਹੈਂ। ਅਤੇ ਜਿਹੜੇ ਮਰਜ਼ੀ ਡਿਜ਼ਾਇਨ, ਜਿਹੜੇ ਮਰਜ਼ੀ ਉਹ 'ਚ ਲੈ ਲਓ। ਆਹ ਕੋਰੀਅਨ ਸਟਾਈਲ ਆ। ਆਪਣੇ ਮੈਨੂੰ ਲੱਗਦਾ ਦਸ ਸਾਲ ਹੋ ਜਾਣੇ ਆ। ਸਾਨੂੰ ਇਹ ਚੀਜ਼ਾਂ ਹਜਮ ਨਹੀਂ ਆਈਆਂ ਸੀ, ਅਸੀਂ ਗੋਲ ਗੱਪੇ ਖਾ ਕੇ ਹਜਮ ਕੀਤੇ ਵੀ ਇਹ ਸੱਚੀ ਰੇਟ ਰੇਟ ਇੰਨੇ ਘੱਟ ਹੁੰਦੇ ਆ ਚੀਜ਼ਾਂ ਦੇ। ਅਤੇ ਅਸੀਂ ਫਿਰ ਨਾ ਗੋਲ ਗੱਪੇ ਖਾ ਕੇ ਸੈੱਟ ਕੀਤਾ ਮਾੜਾ ਜਿਹਾ, ਇਹ ਗੋਲਾ ਬਣ ਗਿਆ ਸੀ, ਗੋਲਾ ਗਾਂਹ ਨਹੀਂ ਸੀ ਲੰਘਦਾ ਵੀ ਰੇਟ ਸੱਚੀ ਇੰਨੇ ਘੱਟ ਹੁੰਦੇ ਆ। ਅਤੇ ਦੇਖੋ ਯਾਰ ਇੱਥੇ ਘੱਟੋ ਘੱਟ ਵੀਹ ਕਿੱਲਿਆਂ ਦੇ ਵਿੱਚ ਆਹੀ ਸਮਾਨ ਵਿਕਦਾ ਗਾ। ਬਾਈ ਸੈਕਟਰ ਚੰਡੀਗੜ੍ਹ, ਸ਼ਾਸਤਰੀ ਮਾਰਕੀਟ ਕਹਿੰਦੇ ਆ। ਆ ਬੀੜੀਆਂ ਦੇ ਮੰਡਲਾਂ ਵਾਂਗੂ ਪਾਈ ਫਿਰਦੇ ਹੁੰਦੇ ਜਰਾਬਾਂ ਤਾਂ ਯਾਰ। ਆਹ ਸੌ ਸੌ ਦੇ ਆ, ਇੱਕ ਮੰਡਲ 'ਚ ਤਿੰਨ ਹੁੰਦੀਆਂ, ਸੌ ਦੀਆਂ ਤਿੰਨ ਕੀ ਮਾੜੀਆਂ ਦੱਸੋ। ਅਤੇ ਜਿਹੜੀਆਂ ਆਪਾਂ ਜੇ ਦੁਕਾਨ ਤੋਂ ਲੈਣ ਜਾ ਵੜਦੇ ਹਾਂ ਤਾਂ ਉੱਥੇ ਤਿੰਨ ਚਾਰ ਸੌ ਦੀ ਇੱਕ ਜਰਾਬ ਦਿੰਦੇ ਆ। ਅਤੇ ਆਹ ਆਹ ਦੋ ਦੋ ਸੌ ਰੁਪਈਏ ਨੂੰ ਕਿੱਲੋ ਆ। ਆਹ ਜਿਹੜਾ ਫਰੂਟ ਤੁਸੀਂ ਦੇਖ ਰਹੇ ਹੋ ਦੋ ਦੋ ਸੌ ਨੂੰ ਕਿੱਲੋ ਆ ਹੈਂ। ਅਤੇ ਆਹ ਇੱਥੇ ਇਹਨਾਂ ਨੇ ਗੌਰਮੈਂਟ ਜੇ ਆਪਾਂ ਨੂੰ ਕੋਈ ਹੈ ਨਾ ਵੀ ਦਿੱਕਤ ਆਉਂਦੀ ਆਪਾਂ ਇੱਥੇ ਫੋਨ ਕਰ ਸਕਦੇ ਹਾਂ ਹੈ ਨਾ। ਉਹ ਇਹਨਾਂ ਨੇ ਆਪਦਾ ਲਾਇਆ ਹੁੰਦਾ ਪੁੱਛ ਗਿੱਛ ਕੇਂਦਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਤੇ ਇਹ ਲੋਕੇਸ਼ਨ ਸਾਰੇ ਤੁਸੀਂ ਨਿਗਾਹ ਮਾਰ ਲਓ ਹੈ ਨਾ। ਦਿਖਾਉਣ ਨੂੰ ਬਹੁਤ ਕੁਛ ਸੀਗਾ ਪਰ ਸਾਥੋਂ ਇੰਨਾ ਦਿਖਾਇਆ ਨਹੀਂ ਗਿਆ ਕਿਉਂਕਿ ਹੈ ਨਾ ਵੀਡੀਓ ਫਿਰ ਲੰਮੀ ਹੋ ਜਾਂਦੀ ਆ। ਅਤੇ ਆਹ ਜਿਹੜਾ ਹੈਗਾ ਪਸ਼ੂ ਹਸਪਤਾਲ ਆ ਚੰਡੀਗੜ੍ਹ 'ਚ, ਇਹ ਵੀ ਇਹਦੇ ਨਾਲ ਆ। ਆਹ ਇੱਕ ਬ ਕੁੱਤੇ ਨੂੰ ਲਈ ਖੜ੍ਹਾ ਸੀ ਬਾਈ। ਅਤੇ ਆਹ ਆਹ ਚੌਂਕ ਜਿਹਾ ਬਣਦਾ ਉੱਥੇ। ਇੱਥੇ ਨਾ ਆਹ ਬੱਸਾਂ ਵਾਲੀ ਗੱਲ ਮੈਂ ਤੁਹਾਨੂੰ ਦੱਸਦਾ, ਤੁਹਾਡੇ ਕੰਮ ਦੀ ਆ। ਪਝੱਤਰ ਰੁਪਈਆਂ ਦਾ ਪਾਸਤਾ ਬਣਾ ਲਿਆ ਕਰੋ ਬਾਈ ਗਰਮੀਆਂ 'ਚ, ਅਤੇ ਸੱਠਾਂ ਰੁਪਈਆਂ ਦਾ ਪਾਸ ਬਣਾ ਲਿਆ ਕਰੋ ਇਹ ਸੱਠ ਸਰਦੀਆਂ 'ਚ। ਅਤੇ ਤੁਹਾਨੂੰ ਜਿਹੜੀ ਮਰਜ਼ੀ ਬੱਸ ਚੜ੍ਹ ਜਿਆ ਕਰੋ, ਐਂ ਫੀਲ ਆਉਂਦਾ ਵੀ ਜਿਵੇਂ ਫਾਰਚੂਨਰ 'ਚ ਬੈਠ ਕੇ ਆਪਾਂ ਤਾਂ ਸ਼ਹਿਰ ਘੁੰਮ ਰਹੇ ਹੁੰਦੇ ਹਾਂ ਨਾ। ਕੋਈ ਟਿਕਟ ਦਾ ਫਿਕਰ ਨਹੀਂ ਹੁੰਦਾ, ਸਾਰਾ ਦਿਨ ਜਿਹੜੀ ਮਰਜ਼ੀ ਬੱਸ 'ਚ ਵੜ ਜਾਓ ਅਤੇ ਐਂ ਘੁੰਮਣ ਦਾ ਸਵਾਦ ਆਉਂਦਾ ਯਾਰ ਫੁੱਲ। ਫਿਰ ਦੱਸਦਾ, ਪਝੱਤਰ ਰੁਪਈਆਂ ਦਾ ਗਰਮੀ 'ਚ ਬਣਾਇਆ ਕਰੋ ਅਤੇ ਸਰਦੀਆਂ 'ਚ ਸੱਠਾਂ ਦਾ। ਅਤੇ ਇਹ ਕਿਉਂ ਕਹਿੰਦਾ ਮੈਂ ਐਂ ਹੈਂ, ਪਝੱਤਰ ਸੱਠ ਵਾਲੀ ਕੀ ਗੱਲ ਆ? ਇਹ ਕਮੈਂਟਾਂ 'ਚ ਜਿਹਨੂੰ ਜਿਹਨੂੰ ਪਤਾ ਉਹ ਕਮੈਂਟਾਂ 'ਚ ਦੱਸੋ। ਅਤੇ ਇਹ ਜਿਹੜੀ ਤੁਹਾਨੂੰ ਅਸੀਂ ਜਾਣਕਾਰੀ ਦੇਤੀ ਕਿਤੋਂ ਨਹੀਂ ਮਿਲਣੀ, ਫੋਲੋ ਕਰ ਲਓ। ਬਾਏ ਬਾਏ, ਹੁਣ ਮਿਲਾਂਗੇ ਅਗਲੀ ਲੋਕੇਸ਼ਨ 'ਤੇ।